ਸਤਿ ਸ੍ਰੀ ਅਕਾਲ ਜੀ, ਅਸੀਂ ਮਿਲਣ ਨਵੇਂ ਬਲੌਗ ਦੇ ਵਿੱਚ। ਹੋਰ ਸਭ ਠੀਕ ਠਾਕ? ਪਰਮਾਤਮਾ ਸਭ ਨੂੰ ਚੜ੍ਹਦੀ ਕਲਾ 'ਚ ਰੱਖੇ। ਹੋ ਗਏ ਤਿਆਰ ਜੀ ਆਪਾਂ, ਤੇ ਤਿਆਰ ਤਾਂ ਕਾਫੀ ਟਾਈਮ ਪਹਿਲਾਂ ਹੋ ਗਏ ਸੀਗੇ। ਪਹਿਲਾਂ ਥੋੜ੍ਹੇ ਕੰਮ ਸੀਗੇ, ਤਾਂ ਕਰਕੇ ਬਲੌਗ ਸਟਾਰਟ ਨਹੀਂ ਕੀਤਾ ਆਪਾਂ ਨੇ। ਤੇ ਹੁਣ ਆਪਾਂ ਤਿਆਰ ਹੋ ਕੇ ਲੱਗਿਆ ਚੱਲਣ ਆਪਾਂ ਮਲੇਰਕੋਟਲੇ ਨੂੰ, ਦਫ਼ਤਰ 'ਚ ਨੂੰ। ਤੇ ਰਾਤ ਵੀ ਤੁਹਾਨੂੰ ਪਤਾ ਜਿਵੇਂ ਆਪਾਂ ਭੈਣ ਕੋਲੇ ਆ ਗਏ ਸੀਗੇ, ਤੇ ਅੱਜ ਆਪਾਂ ਚੱਲਾਂਗੇ ਪਿੰਡ ਨੂੰ। ਤੇ ਚੱਲਦੇ ਹਾਂ ਮਲੇਰਕੋਟਲੇ ਨੂੰ, ਚੱਲ ਕੇ ਦਫ਼ਤਰ 'ਚ ਦੇਖਦੇ ਹਾਂ, ਇੱਕ ਦੋ ਕੰਮ ਕਰਨ ਵਾਲੇ ਨੇ ਤੇ ਇੱਕ ਦੋ ਜਗ੍ਹਾ 'ਤੇ ਜਾਣ ਆਉਣਾ ਕੰਮ ਆਪਣਾ, ਇੱਕ ਦੋ ਬੰਦਿਆਂ ਨੂੰ ਮਿਲਣਾ ਹੈਗਾ। ਤੇ ਚੱਲ ਕੇ ਮਿਲਦੇ ਹਾਂ ਬੰਦਿਆਂ ਨੂੰ। ਤੇ ਤੁਹਾਨੂੰ ਹਰ ਰੋਜ਼ ਦੀ ਤਰ੍ਹਾਂ ਵੀ ਆਪਣਾ ਟਾਰਗੇਟ ਤੇ ਦੋ ਮਹੀਨਿਆਂ ਦਾ ਲੱਖ ਸਬਸਕ੍ਰਾਈਬਰ ਦਾ, ਤੇ ਆਪਾਂ ਨੇ ਦੋ ਮਹੀਨਿਆਂ ਦੇ ਵਿੱਚ ਲੱਖ ਸਬਸਕ੍ਰਾਈਬ ਕਰਨਾ ਆਪਣਾ। ਉਹ ਟਾਰਗੇਟ ਦੇ ਵਿੱਚ ਆਪਾਂ ਨੇ ਇੱਕ ਡਰਾ ਕੱਢਣਾ ਗਾ। ਜੇ ਕਿਸੇ ਭੈਣ ਦਾ ਨਾਂ ਆਉਂਦਾ ਤਾਂ ਐਕਟਿਵਾ ਸਕੂਟਰੀ, ਜੇ ਕਿਸੇ ਵੀਰ ਦਾ ਨਾਂ ਆਉਂਦਾ ਤਾਂ ਸਪਲੈਂਡਰ ਮੋਟਰਸਾਈਕਲ। ਤੇ ਆਪਾਂ ਵੱਧ ਤੋਂ ਵੱਧ ਚੈਨਲ ਨੂੰ ਆਪਣੇ ਫੋਲੋ ਕਰੋ, ਸਬਸਕ੍ਰਾਈਬ ਕਰੋ ਤੇ ਅੱਗੇ Share ਕਰੋ। ਜੇ ਵੀਡੀਓ ਵਧੀਆ ਲੱਗਦੀ ਆ ਤਾਂ ਜ਼ਰੂਰ ਦੱਸਿਆ ਕਰੋ, ਕਮੈਂਟ ਜ਼ਰੂਰ ਕਰਿਆ ਕਰੋ। ਤੇ ਚਲੋ ਚੱਲਦੇ ਆ ਫਿਰ, ਮਿਲਦੇ ਆ ਚੱਲ ਕੇ ਮਲੇਰਕੋਟਲੇ ਆਪਾਂ। ਰਾਤ ਮੀਂਹ ਪਿਆ ਜਿਹੜਾ, ਉਹਦਾ ਪਤਾ ਹੀ ਨਹੀਂ ਲੱਗਦਾ ਕਿੱਥੇ ਪਿਆ ਕਿੱਥੇ ਨਹੀਂ। ਬਹੁਤ ਜ਼ਿਆਦਾ ਹਨੇਰੀ ਹਵਾ ਚੱਲੀ ਆ ਤੇ ਵਧੀਆ ਤੇਜ਼ ਮੀਂਹ ਪਿਆ ਸੀਗਾ। ਪਤਾ ਨਹੀਂ ਕਿੱਥੇ ਗਿਆ ਪਾਣੀ ਕਿੱਥੇ ਨਹੀਂ, ਕਿੰਨੀ ਕਿਹੜੀ ਧੁੱਪ ਨਿਕਲੀ ਆ। ਆ ਗੰਦਾ ਟੋਭਾ, ਬਹੁਤ ਰਿਸਕੀ ਟੋਭਾ ਇਹ। ਪੂਰੀ ਰਾਤ ਹਨੇਰੇ ਸਵੇਰੇ ਕੋਈ ਸ਼ਰਾਬੀ ਸ਼ਰਾਬੀ ਆ ਕੇ ਜਾਂ ਕੋਈ ਜਵਾਕ ਜਿਹੜਾ ਡਿੱਗ ਜਾਵੇ, ਪਤਾ ਨਹੀਂ ਲੱਗਣਾ ਕਿੱਥੇ ਗਿਆ ਕਿੱਥੇ ਨਹੀਂ। ਪਹੁੰਚ ਗਏ ਦਫ਼ਤਰ, ਸਫਾਈ ਸਫੂਈ ਕਰ ਲਈ ਆ, ਬੈਠਦੇ ਹਾਂ ਦਫ਼ਤਰ ਤੇ ਕਰਦੇ ਹਾਂ ਬੰਦਿਆਂ ਦੀ ਵੇਟ ਜਿਹਨਾਂ ਨੂੰ ਮਿਲਣਾ। ਤੇ ਉਸ ਤੋਂ ਬਾਅਦ ਦੇਖਦੇ ਹਾਂ ਵੀ ਆਪਣਾ ਜਾਣ ਦਾ ਪ੍ਰੋਗਰਾਮ ਆ ਜਿਹੜਾ, ਜਾ ਕੇ ਆਉਂਦੇ ਹਾਂ ਕਿ ਨਹੀਂ ਜਾਂਦੇ ਫਿਰ ਸੰਗਰੂਰ ਨੂੰ ਤੇ ਲੁਧਿਆਣੇ ਜਾਣਾ, ਦੋਵੇਂ ਪਾਸੇ ਜਾਣ ਦਾ ਪ੍ਰੋਗਰਾਮ ਆ। ਦੇਖੋ ਕਿੱਧਰ ਨੂੰ ਚੱਲਦੇ ਹਾਂ, ਲੁਧਿਆਣੇ ਜਾਂ ਸੰਗਰੂਰ। ਤੇ ਬੰਦਿਆਂ ਨਾਲ ਗੱਲਬਾਤ ਕਰਨ ਤੋਂ ਬਾਅਦ ਦੇਖਦੇ ਹਾਂ।
ਲਓ ਜੀ, ਆਪਾਂ ਪਹੁੰਚ ਗਏ ਦਫ਼ਤਰ। ਦਫ਼ਤਰ ਪਹੁੰਚ ਗਏ ਤੇ ਅੱਜ ਆਪਾਂ ਦਫ਼ਤਰ ਦੇ ਮਾੜੇ ਮੋਟੇ ਕੰਮ ਨੇ ਜਿਹੜੇ ਕਰਾਉਣ ਵਾਲੇ, ਨੂੰ ਘਰੇ ਚਲਾਉਣ ਲੱਗੇ ਦੱਸਿਆ ਸੀਗਾ ਵੀ ਵੀ ਮੈਂ ਜਿਹੜੇ ਦਫ਼ਤਰ ਦੇ ਕੰਮ ਨੇ ਉਹ ਕਰਵਾਵਾਂਗੇ। ਤੇ ਮਿਸਤਰੀ ਲਵਾਇਆ ਲਵਾਇਆ ਬੁਲਾਇਆ ਆਪਾਂ ਨੇ ਦਫ਼ਤਰ 'ਤੇ। ਇੱਕ ਵਾਸ਼ ਬੇਸਿਨ ਫਿੱਟ ਕਰਵਾਉਣਾ ਸੀਗਾ ਉੱਪਰ, ਇੱਕ ਬਾਥਰੂਮ ਤਿਆਰ ਕਰਨਾ ਆਪਾਂ ਨੇ। ਕਈ ਵਾਰ ਰਹਿੰਦੇ ਹਾਂ ਜਦ ਆਪਾਂ ਦਫ਼ਤਰ 'ਤੇ ਨਾ, ਵੀ ਬਾਥਰੂਮ ਵਰਤਣ ਵਾਸਤੇ ਦਿੱਕਤ ਆ ਜਾਂਦੀ ਫਿਰ, ਇਹ ਉੱਧਰ ਆਪਣੇ ਨਾਲ ਦੀ ਦੁਕਾਨ 'ਤੇ ਵਰਤਣਾ ਪੈਂਦਾ। ਫਿਰ ਕਈ ਦਫਾ ਲੇਬਰ ਵਾਲਿਆਂ ਨੂੰ ਵਰਤਣ ਦੀ ਜ਼ਰੂਰਤ ਪੈ ਜਾਂਦੀ ਆ, ਵੀ ਹਰ ਤਰ੍ਹਾਂ ਦੇ ਬੰਦੇ ਨੂੰ ਕਦੇ ਜ਼ਰੂਰਤ ਪੈ ਜਾਂਦੀ, ਕੋਈ ਲੇਡੀਜ਼ ਆਏ ਤੇ ਫਿਰ ਵੀ ਦਿੱਕਤ ਆਉਂਦੀ ਹੈ ਨਾ। ਇਸ ਕਰਕੇ ਆਪਾਂ ਆਪਣਾ ਬਾਥਰੂਮ ਤਿਆਰ ਕਰਾਉਂਦੇ ਹਾਂ ਉੱਪਰ। ਤੇ ਆਉਂਦਾ ਮਿਸਤਰੀ, ਦਿਖਾਉਂਦੇ ਫਿਰ ਕੰਮ ਹੁੰਦਾ। ਤੇ ਲਿਆਉਂਦੇ ਹਾਂ ਸਮਾਨ, ਸਮਾਨ ਪਰਚੀ ਦੇ ਕੇ ਆਉਂਦੇ ਹਾਂ। ਪਰਚੀ ਦੇਣ ਤੋਂ ਬਾਅਦ ਸਮਾਨ ਪਾ ਗਿਆ, ਤੁਹਾਨੂੰ ਦਿਖਾਉਂਦੇ ਫਿਰ ਸਮਾਨ ਵੀ। ਪਹੁੰਚ ਗਿਆ ਸਮਾਨ ਪਲੰਬਰ ਸਾਹਿਬ ਦਾ, ਲਾ ਕੇ ਨੇ ਫਿੱਟ ਕਰਨ ਸਮਾਨ। ਤੇ ਆਹ ਸੀਟ ਲੈ ਕੇ ਆਂਦੀ ਆ, ਆਹ ਸੀਟ ਫਿੱਟ ਹੋ ਰਹੀ ਆ। ਤੇ ਇਧਰ ਆ ਟੂਟੀਆਂ। ਹੌਲੀ ਆਪਾਂ ਪ੍ਰੋਪਰ ਪੂਰਾ ਤਿਆਰ ਹੋ ਜਾਣਾ ਬਾਥਰੂਮ। ਪਹਿਲਾਂ ਜਾਣੀ ਕਿ ਆਪਣਾ ਕੱਚਾ ਜਿਹਾ ਕੰਮ ਰੱਖਿਆ ਹੋਇਆ ਸੀਗਾ, ਹੁਣ ਪੱਕਾ ਐਨ ਕੰਮ ਕਰਕੇ ਪ੍ਰੋਪਰ ਤਿਆਰ ਹੋ ਜਾਣਾ ਇਹਨੇ। ਤੇ ਆਹ ਮਿਸਤਰੀ ਸਾਹਿਬ ਦਾ ਥੱਲੇ ਵਾਸ਼ ਬੇਸਿਨ ਥੱਲੇ ਪਿਆ, ਵਾਸ਼ ਬੇਸਿਨ ਜਾ ਕੇ ਥੱਲੇ ਦਿਖਾਉਣਾ ਤੁਹਾਨੂੰ। ਵਾਸ਼ ਬੇਸਿਨ ਜਾ ਕੇ ਥੱਲੇ ਦਿਖਾਉਂਦੇ ਆ। ਤੇ ਲਾਈਟ ਆ ਜਾਵੇ, ਬਾਕੀ ਸਮਾਨ ਫਿੱਟ ਹੋਣ ਨੂੰ ਕੰਮ ਚੱਲੀ ਜਾਂਦਾ ਜੋਰਾਂ ਤੇ। ਆਹ ਵਾਸ਼ ਬੇਸਿਨ ਆ ਗਿਆ।
ਮਾੜਾ ਜਿਹਾ ਚਾਨਣ ਕਰੇਗਾ?
ਲਓ ਜੀ, ਵਾਸ਼ ਬੇਸਿਨ ਫਿੱਟ ਹੋ ਗਿਆ ਗਾ। ਤੇ ਦੇਖੋ, ਲੱਗਦਾ ਸੋਹਣਾ ਵਾਸ਼ ਬੇਸਿਨ। ਤੇ ਤੇ ਕੱਲ੍ਹ ਨੂੰ ਆਪਾਂ ਲਿਆ ਕੇ ਸ਼ੀਸ਼ਾ ਸ਼ੂਸ਼ਾ ਲਾ ਦਾਂਗੇ ਤੇ ਪਿੱਛੇ ਟਾਇਲ ਲਾ ਕੇ ਨਾ ਜਮਾ ਓਕੇ ਕਰਨਾ ਹੈਗਾ ਮੈਥੋਂ। ਟਾਇਲਾਂ ਟੂਲਾਂ ਲਾ ਕੇ ਐਨ ਪਿੱਛੇ ਵਧੀਆ ਬਣਾ ਕੇ, ਪੂਰਾ ਵਧੀਆ ਬਣਾ ਕੇ ਐਨ ਡੈਸ਼ੀ ਬਣਾ ਕੇ ਮੈਂ ਗੱਲ ਬਣਾ ਦਾਂਗੇ ਸਵੇਰੇ ਨੂੰ ਵਾਸ਼ ਬੇਸਿਨ ਦੀ। ਤੇ ਬਾਥਰੂਮ ਤੁਹਾਨੂੰ ਜਿਹੜੀ ਸੀਟ ਆ ਫਿੱਟ ਕਰਕੇ ਦਿਖਾਤੀ ਆ। ਹਾਂ, ਚੱਲਦੇ ਆ ਹੁਣ ਪਿੰਡ ਨੂੰ। ਪਿੰਡ ਚੱਲ ਕੇ ਅੱਜ ਕਈ ਦਿਨਾਂ ਬਾਅਦ ਅੱਜ ਪਿੰਡ ਨੂੰ ਜਾਣਾ, ਕਈ ਦਿਨ ਭੈਣ ਕੋਲ ਰਹੇ ਆਪਾਂ। ਤੇ ਚੱਲਦੇ ਆ ਪਿੰਡ, ਪਿੰਡ ਚੱਲ ਕੇ ਦੇਖਦੇ ਆ ਕੀ ਪ੍ਰੋ- ਪ੍ਰੋਗਰਾਮ ਆ ਪਿੰਡ ਦਾ, ਕੀ ਹਾਲ ਚਾਲ ਨੇ ਪਿੰਡ ਦੇ। ਕਰੀਏ ਸਟਾਰਟ ਮੋਟਰਸਾਈਕਲ, ਵਧਾਈਏ ਦਫ਼ਤਰ ਨੂੰ, ਵਧਾ ਕੇ ਚੱਲਦੇ ਆ ਫਿਰ ਪਿੰਡ ਨੂੰ। ਮਿਲਾਂਗੇ ਪਿੰਡ ਚੱਲ ਕੇ। ਆ ਬੈਠਾ ਚੋਬਰ ਬਿਨਾਂ ਕੱਪੜਿਆਂ ਤੋਂ।
ਅੱਜ ਕਰ ਰਿਹਾ ਯਾਨੀ ਕਿ ਸਰੀਰ ਬਣਾਇਆ ਵਾ ਅੱਜ, ਜਾਂ ਫਰੈਸ਼ ਫਰੈਸ਼ ਬੈਠਾ ਅੱਜ ਤਾਂ, ਹੈਨਾ? ਹੋਰ ਲਖਵੀਰ ਸਿੰਘ, ਠੀਕ ਠਾਕ ਹੋ?
ਐਨ ਵਧੀਆ।
ਵਧੀਆ, ਚਲੋ ਵਧੀਆ ਚਾਹੀਦਾ।
ਵਧੀਆ ਵਧੀਆ।
ਇਹਨੇ ਸਾਡੇ ਸਰਦਾਰ ਲਖਵੀਰ ਸਿੰਘ ਮੰਡੇਰ, ਸਾਡੇ ਪਰਮ ਮਿੱਤਰ ਲਖਵੀਰ ਸਿੰਘ ਕੱਪੜਿਆਂ ਤੋਂ ਬਾਹਰ ਹੋਇਆ ਫਿਰਦਾ ਅੱਜ ਤਾਂ, ਹੈਂ?
ਫੋਨ ਪੈ ਗਿਆ ਸੀ ਮੈਂ ਤਾਂ।
ਅੱਛਾ, ਠੀਕ ਹੈ।
ਕਰ ਲਾ ਬੰਦ ਇਹਨੂੰ ਤਾਂ।
ਇਹ ਸਾਡੇ ਪਰਮ ਮਿੱਤਰ ਨੇ ਜੀ ਲਖਵੀਰ ਸਿੰਘ। ਤੇ ਤੁਸੀਂ ਦੇਖਿਓ ਪਹਿਲਾਂ ਕਈ ਬਲੌਗਾਂ ਦੇ ਵਿੱਚ ਮੇਰੇ ਨਾਲ ਘੁੰਮਣ ਫਿਰਨ ਜਾਂਦਾ ਰਹਿੰਦਾ। ਤੇ ਬਾਕੀ ਹੁਣ ਸਾਡਾ ਵਿਚਾਰ ਵਟਾਂਦਰਾ ਜਿਹਾ ਬਣਦਾ ਗਾ। ਅੱਜ ਤਕਰੀਬਨ ਅਸੀਂ ਦਸ ਤੋਂ ਪੰਦਰਾਂ ਦਿਨਾਂ ਬਾਅਦ ਮਿਲ ਰਹੇ ਹਾਂ। ਉਹ ਗੱਲਬਾਤ ਜੀ ਕਰਨੀ ਕਿਸੇ ਕਿਸੇ ਕਾਰੋਬਾਰੀ ਤੌਰ ਤੇ, ਬਿਜ਼ਨਸ ਤੌਰ ਤੇ ਇਹਨੇ ਕਾਰੋਬਾਰ ਜਿਹਾ ਕਰਨ ਲੱਗਣਾ ਇੱਕ, ਉਹਦੇ ਬਾਰੇ ਗੱਲ ਜੀ ਕਰਨੀ ਸੀਗੀ। ਕਰ ਲਈਏ ਗੱਲਬਾਤ, ਫਿਰ ਮਿਲਦੇ ਹਾਂ ਬਾਅਦ ਚ। ਪਹੁੰਚ ਗਏ ਆਪਾਂ ਘਰੇ, ਹਨੇਰਾ ਪਿਆ ਹੋਇਆ, ਲਾਈਟ ਭੱਜੀ ਵੀ ਆ, ਘਰ ਦਾ ਪਤਾ ਹੀ ਨਹੀਂ ਲੱਗਦਾ ਹੈਗਾ ਆਪਣੇ ਦਾ। ਅੰਦਰ ਪਹੁੰਚ ਗਏ, ਦਿਖਾਉਂਦੇ ਆ ਫਿਰ ਆਪਾਂ, ਕਰਦੇ ਆ ਫਿਰ ਵੀਡੀਓ ਐਂਡ, ਅੰਦਰ ਵੜ ਕੇ ਐਂਡ ਕਰਾਂਗੇ। ਪਹੁੰਚ ਗਏ ਆਪਾਂ ਘਰੇ, ਲਾਤਾ ਮੋਟਰਸਾਈਕਲ ਸਟੈਂਡ ਤੇ, ਤੇ ਨਹਾਉਣੇ ਧੋਣੇ ਆਪਾਂ, ਨਹਾ ਧੋ ਕੇ ਛਕਾਂਗੇ ਪ੍ਰਸ਼ਾਦੇ ਤੇ ਵੀਡੀਓ ਕਰਨ ਲੱਗੇ ਐਂਡ। ਵੀਡੀਓ ਐਂਡ ਕਰਨ ਤੋਂ ਪਹਿਲਾਂ ਹਰ ਰੋਜ਼ ਦੀ ਤਰ੍ਹਾਂ ਵੀ ਆਪਣਾ ਟਾਰਗੇਟ ਐਕਟਿਵਾ, ਸਕੂਟਰੀ ਜਾਂ ਸਪਲੈਂਡਰ ਮੋਟਰਸਾਈਕਲ ਦੇਖੋ ਕਿਹਦੀ ਕਿਸਮਤ 'ਚ ਆਉਂਦਾ। ਤੇ ਅੱਜ ਆਪਾਂ ਵਲੌਗ ਬਾਹਲਾ ਜ਼ਿਆਦਾ ਕੁਝ ਦਿਖਾ ਨਹੀਂ ਸਕੇ, ਛੋਟਾ ਜਿਹਾ ਵਲੌਗ ਬਣਿਆ ਅੱਜ ਆਪਣਾ, ਵੀ ਪੰਜ ਚਾਰ ਮਿੰਟ, ਪੰਜ ਸੱਤ, ਸਵਾ ਪੰਜ ਸੱਤ ਮਿੰਟ ਦਾ ਵਲੌਗ ਅੱਜ ਆਪਣਾ। ਤੇ Like ਕਰਿਓ, Share ਕਰਿਓ ਤੇ ਕਮੈਂਟ ਕਰਿਓ, ਚੈਨਲ ਨੂੰ ਕਰੋ ਸਬਸਕ੍ਰਾਈਬ। ਓਕੇ ਜੀ, ਸਤਿ ਸ਼੍ਰੀ ਅਕਾਲ, ਪਰਮਾਤਮਾ ਸਭ ਨੂੰ ਚੜ੍ਹਦੀ ਕਲਾ 'ਚ ਰੱਖੇ ਜੀ।